ਨੂੰ ਕਹਿਣਾ ਇਹ ਤਾਂ ਗਲਤ ਹੈ ਗੱਲ, ਗਲਤ ਪ੍ਰਚਾਰ, ਗੁੰਮਰਾਹ ਕਰਨ ਵਾਲੀ ਗੱਲ ਹੁੰਦੀ ਆ ਉਹ। ਯਾਦ ਰੱਖਿਓ, ਥਾਂ ਥਾਂ ਇਹ ਪ੍ਰਚਾਰ ਹੋ ਗਿਆ। ਆਪਾਂ ਨੂੰ ਰਿਪੀਟ ਕਰ ਦੇਵਾਂ, 10ਵੇਂ ਪਾਤਸ਼ਾਹ ਤੱਕ ਸੰਪਟ ਪਾਠ ਕਿਤੇ ਨਹੀਂ ਹੋਇਆ, ਇਹ ਮਗਰੋਂ ਕਾਢਾਂ ਕੱਢੀਆਂ ਗਈਆਂ। ਜੇ ਹੋਇਆ ਤਾਂ ਮੈਨੂੰ ਦੱਸੋ ਵੀ 10ਵੇਂ ਪਾਤਸ਼ਾਹ ਤੱਕ ਸੰਪਟ ਪਾਠ ਕਦੋਂ ਤੇ ਕਿੱਥੇ ਹੋਇਆ, ਕਿਹਨੇ ਕਰਾਇਆ? ਬਾਣੀ ਵਿੱਚ ਕੋਈ ਸੰਪਟ ਪਾਠ ਦਾ ਦੱਸੋ ਕੋਈ ਰਮਜ। ਫਿਰ ਭਾਈ ਗੁਰਦਾਸ ਦੀਆਂ 12 ਕਵਿਤ ਸਵਈਆਂ ਕਿਤੇ ਦੱਸੋ, ਦੱਸੋ ਕਿੱਥੇ ਹੈ? ਇਹ ਮਗਰੋਂ ਚੱਲਿਆ ਕੰਮ ਸਾਰਾ, ਮਗਰੋਂ ਸਾਰਾ ਕੰਮ ਚੱਲਿਆ ਇਹ। ਤੇ ਜਿਹੜੇ ਕਹਿੰਦੇ ਨੇ ਸੰਪਟ ਪਾਠ ਤਾਂ ਬੜੀ ਸ਼ਕਤੀ ਬਣ ਜਾਂਦੀ ਹੈ ਜੀ, ਤੁਕ ਲਾ ਕੇ ਤਾਂ ਤੇ ਜੋ ਮਰਜ਼ੀ ਲੈ ਲਓ, ਇਉਂ ਕਰ ਲਓ, ਲਾ ਲੱਕੜਾਂ ਜੀਆਂ ਮੂਹਰੇ, ਬਸ ਅੰਦਰ ਨਹੀਂ ਵੜਨਾ ਕਿਸੇ ਨੇ, ਇਹ ਤਾਂ ਉਹੀ ਮਸਲਾ ਹੱਲ ਕਰ ਦੂ, ਸੁਣਨ ਦੀ ਲੋੜ ਨਹੀਂ, ਅੰਦਰ ਨਹੀਂ ਵੜਨਾ ਕਿਸੇ ਨੇ, ਹੋਰ ਸੁੱਚਮ ਖਰਾਬ ਹੋ ਜੂ ਨਾ। ਤਾਂ ਤੇ ਜਿਹੜੇ ਕਹਿੰਦੇ ਨੇ ਜਿਹੜਾ ਮਰਜ਼ੀ ਮਸਲਾ ਹੱਲ ਕਰ ਲਓ, ਬਹੁਤ ਵਾਰ ਤੁਹਾਨੂੰ ਦੱਸਿਆ ਹੀ ਹੈ ਵੀ ਪੁੱਛ ਲਿਆ ਕਰੋ ਆਪਾਂ ਵੀ ਦਵਿੰਦਰਪਾਲ ਸਿੰਘ ਭੁੱਲਰ ਦਿਆਲਪੁਰਾ ਪਿੰਡ ਹੈ ਉਹਨਾਂ ਦਾ, ਉਹਨਾਂ ਦੇ ਘਰੇ ਆਪਾਂ ਫਿਰ ਰੱਖ ਲੈਣੇ ਆ ਪਾਠ ਦਵਿੰਦਰਪਾਲ ਸਿੰਘ ਦੇ ਨਾਂ ਦੇ ਉੱਤੇ। ਕਿੰਨੇ ਸੰਪਟ ਪਾਠਾਂ 'ਚ ਉਹਦੀ ਫਾਂਸੀ ਦੀ ਸਜ਼ਾ ਮਾਫ ਹੋ ਜੂਗੀ, ਖਰਚਾ ਮੈਂ ਕਰੂੰਗਾ, ਬਾਬਾ ਜੀ ਕੋਈ ਲਿਖਤ ਕਰਨ ਦੀ ਕਿਰਪਾਲਤਾ ਕਰਨ। ਬੋਲੋ ਸਤਨਾਮ। ਮੈਨੂੰ ਮਿਲਾਇਓ ਕੋਈ ਬਾਬਾ, ਮੈਂ ਖਾਲਸਾ ਪੰਚਾਇਤ 'ਚ ਲਿਖਤ ਕਰੂੰਗਾ ਪਹਿਲਾਂ। ਇੱਕ ਵੀ ਮਸਲਾ ਹੱਲ ਕਰਕੇ ਦਿਖਾਓ। ਜਿੰਨੇ ਨੌਜਵਾਨ ਜੇਲ੍ਹਾਂ 'ਚ ਬੰਦ ਉਹਨਾਂ ਦੇ ਘਰਾਂ 'ਚ ਆਪਾਂ ਸੰਪਟ ਪਾਠ ਰੱਖ ਲੈਂਦੇ ਹਾਂ, ਉਹ ਸੰਗਤਾਂ ਨੂੰ ਕਹਿ ਦਿਆਂਗੇ ਭਈ ਖਰਚਾ ਕਰੋ, ਇਹਨਾਂ ਤਾਂ ਮੈਂ ਕਿੱਥੋਂ ਕਰੂੰ, ਚਲੋ ਲਿਖ ਦੋ ਤਾਂ ਆਪਾਂ ਸੰਗਤਾਂ ਰਲ ਕੇ ਕਰ ਲਾਂਗੇ, ਬਾਬਾ ਕੋਈ ਲਿਖਤ ਕਰੇ ਸਾਡੇ ਨਾਲ, ਲਿਖਤ ਕਰੇ। ਸਿੱਖ ਕੌਮ ਵੱਖ-ਵੱਖ ਧੜਿਆਂ 'ਚ ਵੰਡੀ ਗਈ, ਕਿਹੜੀ ਤੁਕ ਦਾ ਸੰਪਟ ਲਾ ਕੇ ਪਾਠ ਕਰੀਏ ਕਿ ਸਿੱਖ ਇੱਕ ਹੋ ਜਾਣ। ਬੋਲੋ ਸਤਨਾਮ। ਕਰਾ ਦਿਓ ਬਾਬਿਓ ਇੱਕ ਤਾਂ ਕੋਈ ਕੰਮ ਤਾਂ ਕਰ ਦਿਓ ਪੰਥਕ, ਬ੍ਰਹਮ ਗਿਆਨੀ ਕਹਾਉਣ ਵਾਲਿਓ, ਦੱਸੋ ਵੀ ਕਿਹੜਾ ਪਾਠ ਕਰੀਏ, ਕਿੰਨੇ ਪਾਠ ਕਰਨੇ ਪੈਣਗੇ ਵੀ ਸਿੱਖ ਕੌਮ ਇੱਕ ਹੋ ਜੂ। 90% ਨੌਜਵਾਨ ਕੇਸ ਕਤਲ ਕਰਾ ਚੁੱਕੇ ਐ, ਇਹਨਾਂ ਦੇ ਭਲੇ ਵਾਸਤੇ ਕਿੰਨੇ ਸੰਪਟ ਕਰਨੇ ਪੈਣਗੇ ਤੇ ਕਿਹੜਾ ਸੰਪਟ ਲਾਈਏ ਕਿ ਨੌਜਵਾਨ ਕੇਸਾਧਾਰੀ ਹੋ ਜਾਣ, ਦੱਸ ਦਿਓ ਕਿਹੜਾ ਲਾਈਏ। ਤੇ ਹੋਰ ਬੜੇ ਭਖਦੇ ਮਸਲੇ ਨੇ, ਭਖਦੇ ਮਸਲੇ, ਇੱਕ ਵੀ ਮਸਲਾ ਕੋਈ ਸੰਪਟ ਪਾਠ ਰਾਹੀਂ ਹੱਲ ਕਰਨ ਦਾ ਦਾਅਵਾ ਕਰਦਾ ਤਾਂ ਮੈਂ ਲਿਖਤ ਕਰਨ ਨੂੰ ਤਿਆਰ ਹਾਂ ਉਸ ਬਾਬੇ ਨਾਲ। ਤੇ ਜਿੰਨੇ ਖਰਚ ਕਹੂਗਾ ਉਹ ਓਨਾ ਖਰਚ ਕਰਾਂਗੇ, ਜਿਹੜੀ ਵਿਧੀ ਕਹੂਗਾ ਵੀ ਅਣਲੱਗ ਚੋਲੇ ਹੋਣ ਜੀ, ਐਂ ਕਰਨਾ ਵਾਹ ਕਰਨ, ਜਮਾ ਉਵੇਂ ਇੱਕ, ਪਰ ਲਿਖਤ ਕਰਾਂਗੇ ਖਾਲਸਾ ਪੰਚਾਇਤ ਚ, ਭਾਵ ਸੰਗਤਾਂ ਦੇ ਵਿੱਚ ਗੁਰੂ ਦੀ ਹਜ਼ੂਰੀ 'ਚ ਪਹਿਲਾਂ ਉਹਦੇ ਨਾਲ ਲਿਖਤ ਕਰਾਂਗੇ, ਹਰਜਾਨਾ ਲਿਖਾਂਗੇ ਫਿਰ ਨਾਲੇ। ਜੇ ਕੋਈ ਹੋਇਆ ਤਾਂ ਮਿਲਾ ਦੇ ਮੈਨੂੰ, ਐਲਾਨ ਕਰਤਾ ਮੈਂ ਸਾਰੇ, ਦੱਸ ਦਿਓ ਵੀ ਆਹ ਗੱਲ ਹੈ। ਜਿਹੜਾ ਮਰਜ਼ੀ ਸੰਗਤ 'ਚ ਮਿਲਦਾ ਹੁੰਦਾ ਮੈਂ ਸਾਹਮਣੇ ਗੱਲ ਕਰਾਓ, ਸਾਹਮਣੇ ਸਵਾਲ ਜਵਾਬ, ਫੇਰ ਪਤਾ ਲੱਗਦਾ ਹੁੰਦਾ ਕਿ ਬ੍ਰਹਮ ਗਿਆਨੀ ਉਹੀ ਬਣਿਆ ਕਿ ਕੱਖ ਜਾਣਦੇ ਵੀ ਹੈ, ਫੇਰ ਪਤਾ ਲੱਗਦਾ। ਰਹੋ ਵਿਚਾਰ। ਇੱਕ ਗੱਲ ਹੋਰ ਸੁਚੇਤ ਰਹਿਓ, ਜਿਹਨੂੰ ਕੱਖ ਨਹੀਂ ਆਉਂਦਾ ਲੋਕਾਂ ਤੋਂ ਮੱਥੇ ਟਕਾ ਟਕਾਈ ਬਾਬਾ ਬਣੇ ਐ, ਆਉਂਦਾ ਕੱਖ ਨਹੀਂ ਹੁੰਦਾ। ਜਿਹੜੇ ਗੁਰਬਾਣੀ ਦੀ ਵਿਚਾਰ ਕਰਨ ਵਾਲੇ ਗੁਰਸਿੱਖ ਹੁੰਦੇ ਆ, ਫਿਰ ਇਹਨਾਂ ਕੋਲ ਜਦੋਂ ਕੱਖ ਨਾ ਆਉਂਦਾ ਹੋਵੇ ਨਾ, ਗੁਰਸਿੱਖਾਂ ਨੂੰ ਇਹ ਕਿਤਾਬੀ ਕੀੜੇ ਕਹਿ ਦਿੰਦੇ ਆ। ਬੋਲੋ ਸਤਨਾਮ। ਕੀ ਗੁਰਬਾਣੀ ਦੀ ਵਿਚਾਰ ਕਰਨ ਵਾਲਾ ਕਿਤਾਬੀ ਕੀੜਾ? ਸਾਨੂੰ 1430 ਪੰਨੇ ਦਾ ਗਿਆਨ ਦੇਣ ਦੀ ਕੀ ਲੋੜ ਸੀ ਗੁਰੂ ਜੀ, ਵਿਚਾਰ ਕਰਨ ਦੀ ਲੋੜ ਨਹੀਂ।
ਨੋਟ ਕਰੋ, ਜੇ ਇਦਾਂ ਹੀ ਸਰਦਾ ਹੁੰਦਾ ਤੇ ਸਾਨੂੰ 1430 ਪੰਨੇ ਦਾ ਖਜ਼ਾਨਾ ਸਤਿਗੁਰਾਂ ਨੇ ਵਿਚਾਰ ਕਰਨ ਵਾਸਤੇ ਦਿੱਤਾ ਹੈ, ਵਿਦਵਾਨ ਬਣਨ ਵਾਸਤੇ ਦਿੱਤਾ ਹੈ, ਸੇਧ ਲੈਣ ਵਾਸਤੇ ਦਿੱਤਾ ਹੈ। ਕਿ ਗੁਰਬਾਣੀ ਦੀ ਵਿਚਾਰ ਕਰਨੀ ਕਿਤਾਬੀ ਕੀੜਾ ਹੈ? ਜਿਹਨੂੰ ਕੱਖ ਨਹੀਂ ਆਉਂਦਾ, ਜਿਹੜਾ ਤੀਜੀ ਚੋਂ ਫੇਲ ਹੁੰਦਾ ਉਹ ਡੇਰਾ ਬਣਾ ਲੈਂਦਾ ਹੈ। ਬੋਲੋ ਸਤਨਾਮ। ਜਿਹੜਾ ਤੀਜੀ ਚੋਂ ਫੇਲ ਹੁੰਦਾ ਉਹ ਡੇਰਾ ਬਣਾ ਕੇ ਬਹਿ ਜਾਂਦਾ ਹੈ। ਕੱਖ ਆਉਂਦਾ ਜਦੋਂ ਲੋਕਾਂ ਮੂਹਰੇ ਖੁੱਲੂਗਾ ਉਦੋਂ ਪਤਾ ਲੱਗੂ ਵੀ ਹੈ ਤਾਂ ਉਹੀ ਵੀ ਸੀਗਾ। ਤਾਂ ਐਂ ਨਹੀਂ ਹੁੰਦਾ ਵੀ 108 ਬ੍ਰਹਮ ਗਿਆਨੀ ਫਲਾਣਾ ਫਲਾਣਾ ਲਾ ਲਓ। ਕਿਹੜਾ ਜ਼ੋਰ ਲੱਗਦਾ, ਡਿਗਰੀਆਂ ਕਿੱਥੋਂ ਲਈਆਂ, ਕਿੱਥੋਂ ਲਈਆਂ ਡਿਗਰੀਆਂ? ਆਪਣੇ ਨਾਮਾਂ ਨਾਲ ਡਿਗਰੀਆਂ ਲਾ ਕੇ ਕੁਝ ਨਹੀਂ ਬਣਦਾ। ਤਾਂ ਤੇ ਯਾਦ ਰੱਖਿਓ, ਜਿਹਨੂੰ ਕੱਖ ਨਹੀਂ ਆਉਂਦਾ ਬਸ ਉਹ ਫਿਰ ਜਿਹੜੇ ਗੁਰਸਿੱਖ ਬਾਣੀ ਦੀ ਵਿਚਾਰ ਕਰਦੇ ਉਹਨਾਂ ਨੂੰ ਕਿਤਾਬੀ ਕੀੜੇ ਕਹਿ ਦਿੰਦੇ ਆ ਬਸ ਇਹ, ਕਿਉਂਕਿ ਗੱਲ ਤਾਂ ਆਉਂਦੀ ਨਹੀਂ, ਗੱਲ ਤਾਂ ਆਉਂਦੀ ਨਹੀਂ। ਕੋਈ ਐਂ ਕਹਿ ਦਿਓ ਇਹ ਕਿੰਨੇ ਕੁ ਦੇਰ ਕਹੋਗੇ, ਇੰਨੀ ਦੇਰ ਇਹ ਬਹੁਤਾ ਚਿਰ ਨਹੀਂ ਚੱਲਣਾ। ਰਹੋ ਵਿਚਾਰ ਤਾਂ ਤੇ ਬਾਣੀ ਦੀ ਵਿਚਾਰ ਤੇ ਆਜੋ, ਸਿੱਧੇ ਹੋ ਕੇ, ਸਿੱਧੇ ਹੋ ਕੇ ਬਾਣੀ ਦੀ ਵਿਚਾਰ ਤੇ ਆਜੋ। ਤਾਂ ਤੇ ਰਹੋ ਵਿਚਾਰ ਲੱਗ ਗਿਆ ਪਤਾ। ਤੇ ਸੰਪਟ ਪਾਠ ਨੂੰ ਭਾਈ ਕਾਹਨ ਸਿੰਘ ਨਾਭਾ ਨੇ ਵੀ ਸਿੱਖ ਧਰਮ ਦੇ ਵਿੱਚ ਬੜਿਆ ਪਖੰਡ ਲਿਖਿਆ, ਗੁਰਮਤਿ ਮਾਰਤੰਡ ਵਿੱਚ ਤੁਸੀਂ ਖੁਦ ਪੜ੍ਹ ਸਕਦੇ ਹੋ। ਹੁਣ ਇੱਕ ਕਿਤਾਬ ਛਪੀ ਹੈ ਤਵੈ ਰੋਸ ਜਾਗਿਓ, ਉਹਦੇ ਵਿੱਚ ਵੀ ਸੰਪਟ ਪਾਠ ਨੂੰ ਪਖੰਡ ਤੇ ਤੰਤਰ ਸ਼ਾਸਤਰ ਦੀ ਨਕਲ ਲਿਖਿਆ ਹੋਇਆ ਹੈ ਵੀ ਤੰਤਰ ਸ਼ਾਸਤਰ ਦੀ ਨਕਲ ਕੀਤੀ ਹੈ ਸਿੱਖਾਂ ਨੇ, ਗੁਰੂ ਗ੍ਰੰਥ ਸਾਹਿਬ ਨੂੰ ਤੰਤਰ ਸ਼ਾਸਤਰ ਬਣਾ ਦਿੱਤਾ। ਇਹ ਤੰਤਰ ਸ਼ਾਸਤਰ ਦੀ ਮਰਜ਼ਾਦਾ ਸੀ ਵੀ ਕੋਈ ਮੰਤਰ ਕਿਸੇ ਨਾਲ ਲਾ ਕੇ ਉਹ ਵਾਰੀ-ਵਾਰੀ ਉਹਨੂੰ ਅੱਗੇ ਪਿੱਛੇ ਉਚਾਰਨ ਕਰਨਾ। ਤੰਤਰ ਸ਼ਾਸਤਰ ਦੀ ਨਕਲ ਹੈ ਸੰਪਟ ਪਾਠ, ਜੋ ਕਿ ਬ੍ਰਾਹਮਣਵਾਦ ਹੈ, ਵਿਪਰਨ ਕੀ ਰੀਤ ਹੈ, ਯਾਦ ਰੱਖਿਓ। ਤਾਂ ਤੇ ਇਦਾਂ ਅਸੀਂ ਨਾ ਇਹ ਜਾਲ 'ਚ ਫਸ ਗਏ, ਅਸੀਂ ਇਹ ਜਾਲ 'ਚੋਂ ਨਿਕਲ ਜਾਓ। ਕਿਸੇ ਵੀ ਨਾ ਤਾਂ ਸ਼੍ਰੋਮਣੀ ਕਮੇਟੀ ਵਾਲੇ ਗੁਰਦੁਆਰੇ, ਨਾ ਕਿਸੇ ਬਾਬਿਆਂ ਦੇ ਡੇਰੇ ਅਖੰਡ ਪਾਠ ਨਹੀਂ ਕਰਾਉਣਾ, ਫੀਸ ਜਮ੍ਹਾਂ ਕਿਸੇ ਨੇ ਨਹੀਂ ਕਰਾਉਣੀ, ਨਾ ਸਹਿਜ ਪਾਠ ਦੀ ਨਾ ਅਖੰਡ ਪਾਠ ਦੀ। ਪ੍ਰਣ ਕਰ ਲਿਓ, ਇਹ ਪਾਠ ਆਪ ਕਰੋ, ਬਾਣੀ ਨੂੰ ਪੜ੍ਹੋ, ਸੁਣੋ, ਸਮਝੋ। ਜੇ ਨਹੀਂ ਬਾਣੀ ਪੜ੍ਹਨ ਜਾਣਦੇ, ਅਨਸਰਦੇ ਨੂੰ ਤਾਂ ਸਿੱਖੋ ਸਾਰੇ ਬਾਣੀ ਪੜ੍ਹਨਾ। ਚਲੋ ਜੇ ਨਹੀਂ ਜਾਣਦਾ ਕੋਈ ਪਰਿਵਾਰ ਤਾਂ ਗ੍ਰੰਥੀ ਸਿੰਘ ਤੋਂ ਘਰੇ ਪਾਠ ਪ੍ਰਕਾਸ਼ ਕਰਵਾ ਕੇ ਬਾਣੀ ਸੁਣੋ। ਉਹਨੂੰ ਕਹੋ ਵੀਰ ਜੀ ਬਾਣੀ ਸੁਣਾਓ, ਤੁਸੀਂ ਸੁਣੋ। ਤੇ ਮੰਨ ਲਓ 9 ਦਿਨਾਂ 'ਚ ਬਾਣੀ ਸੁਣਾਤੀ ਜਾਂ 11 ਜਿੰਨੇ ਵੀ, ਤਾਂ ਤੇ ਸਮਾਪਤੀ ਵਾਲੇ ਦਿਨ ਉਹਨੂੰ ਕਹਿਣਾ ਭਾਈ ਸਾਹਿਬ ਧੰਨਵਾਦ, ਬਾਣੀ ਸੁਣਾਈ ਤੁਸੀਂ ਸਾਨੂੰ, ਆਹ ਲਓ ਤੁਹਾਡਾ 9 ਦਿਨਾਂ ਦਾ ਪਰਿਵਾਰਕ ਖਰਚਾ। ਇਹ ਕੀ ਹੈ ਮਰਜ਼ਾਦਾ, ਮਾਇਆ ਗੁਜਰਾਨ ਹੈ ਨਾ। ਤਾਂ ਤੇ ਇਦਾਂ ਫੁੱਲ ਟਾਈਮ ਵਰਕਰ ਵੀ ਜਾਣੀ ਕਿ ਗੁਰਮਤਿ ਵਿੱਚ ਮਨਜ਼ੂਰ ਹੈ। ਦੋਨੇ ਗੱਲਾਂ ਨੇ। ਜਿਹੜੇ ਜਾਣੀ ਕਿ EMPLOYEES ਨੇ ਉਹ ਆਪਣੇ ਟਾਈਮ ਚੋਂ ਟਾਈਮ ਕੱਢ ਕੇ, ਜਿਵੇਂ ਸੈਚਰਡੇ ਸੰਡੇ ਹੈ, ਗੁਰੂ ਘਰ ਸੇਵਾ ਕਰਨ ਜਿੰਨੀ ਹੋ ਸਕਦੀ ਹੈ, ਗੁਰਮਤਿ ਦੇ ਪ੍ਰਚਾਰ ਦੀ ਸੇਵਾ ਕਿਤੇ ਇਦਾਂ, ਤਾਂ ਤੇ ਹੋਰ ਆਮ ਸੰਗਤ ਨੂੰ ਸੁਬਾਹ ਸ਼ਾਮ ਜਿੰਨਾ ਟਾਈਮ ਮਿਲਦਾ ਹੈ, ਇਦਾਂ ਸਾਰੇ ਘਰਾਂ 'ਚ ਕੰਮਕਾਰ ਕਰਨ ਵਾਲਿਆਂ ਨੇ ਵੀ ਜਿੰਨਾ ਟਾਈਮ ਮਿਲਦਾ ਵੱਧ ਤੋਂ ਵੱਧ ਟਾਈਮ ਕੱਢ ਕੇ ਪ੍ਰਚਾਰ ਦੀ ਸੇਵਾ, ਗੁਰੂ ਘਰ ਸੇਵਾ ਕਰਦੇ ਰਹਿਣਾ। ਪਰ ਫੁੱਲ ਟਾਈਮ ਵਰਕਰ ਤੋਂ ਬਿਨਾਂ ਵੀ ਨਹੀਂ ਸਰਦਾ। ਜਿਵੇਂ ਗ੍ਰੰਥੀ ਸਿੰਘ ਨੇ ਫੁੱਲ ਟਾਈਮ ਵਰਕਰ ਹੈ, ਜਿਹੜਾ ਫੁੱਲ ਟਾਈਮ ਵਰਕਰ ਹੈ ਉਹ ਆਪਣੇ ਜੀਵਨ ਦੀਆਂ ਲੋੜਾਂ ਗੁਰੂ ਘਰ ਤੋਂ ਪੂਰੀਆਂ ਕਰ ਸਕਦਾ ਹੈ। ਬੋਲੋ ਸਤਨਾਮ। ਪਰ ਹੜੱਪ ਬਿਰਤੀ ਨਹੀਂ ਰੱਖਣੀ। ਜਿਹੜੇ ਘਰਾਂ 'ਚ ਰਹਿਣ ਵਾਲੇ ਨੇ ਵਰਕਰ, ਤਾਂ ਤੇ ਉਹਨਾਂ ਨੇ ਨਿਸ਼ਕਾਮ ਸੇਵਾ, ਮੰਨ ਲਓ ਕੋਈ ਟੀਚਰ ਹੈ, ਮਾਸਟਰ ਲੱਗਿਆ, ਵਧੀਆ 12-15 ਹਜ਼ਾਰ ਮਿਲ ਜਾਣਾ ਹੈਗਾ, ਤੇ ਬਾਕੀ ਕਿੰਨਾ ਸਮਾਂ ਮਿਲਦਾ, ਕਿੰਨਾ ਸਮਾਂ ਬਾਕੀ ਹੈ, ਉਹਦੇ ਵਿੱਚੋਂ ਗੁਰਮਤਿ ਪ੍ਰਚਾਰ ਦੀ ਸੇਵਾ ਕਰੇ, ਸੇਧ ਦੇਵੇ, ਬੱਚਿਆਂ ਨੂੰ ਪੜ੍ਹਾਵੇ। ਕਿੰਨੇ ਇਦਾਂ ਜਾਣੀ ਕਿ ਜੋ ਇਦਾਂ ਕੰਮ ਕੀਤੇ ਵਾਲੇ ਨੇ ਉਹ ਕਰਨ, ਤਾਂ ਤੇ ਦੋਨੇ ਗੱਲਾਂ ਜ਼ਰੂਰੀ ਹੈ। ਤਾਂ ਤੇ ਜੋ ਗ੍ਰੰਥੀ ਸਿੰਘ ਫੁੱਲ ਟਾਈਮ ਵਰਕਰ ਹੈ, ਤਾਂ ਤੇ ਪਾਠ ਕੋਈ ਤਾਂ ਕਰੂਗਾ ਨਾ, ਜਿਹੜੇ ਨਹੀਂ ਪੜ੍ਹਨ ਜਾਣਦੇ ਤਾਂ ਤੇ ਉਹ ਬਾਣੀ ਸੁਣਾਵੇ, ਤੇ ਸੁਣਾਉਣ ਵਾਲੇ ਦਾ ਪੂਰਾ ਸਤਿਕਾਰ ਕਰਨਾ ਇਹ ਜਾਣੀ ਕਿ ਪਰਿਵਾਰ ਦਾ ਫਰਜ਼ ਹੁੰਦਾ। ਇਹ ਤਾਂ ਰਹੀ ਮਰਜ਼ਾਦਾ। ਤੇ ਇਹ ਕੰਮ ਤੁਸੀਂ ਬੰਦ ਕਰ ਦਿਓ ਵੀ 5100 ਜਮ੍ਹਾਂ ਕਰਾਇਆ ਇਹ ਅਖੰਡ ਪਾਠ ਦੀ ਫੀਸ ਬਾਬਿਆਂ ਕੋਲੇ। ਤੇ ਬਾਬੇ ਕੀ ਕਹਿੰਦੇ ਨੇ, ਇਹ ਵੀ ਵਿਪਰਨ ਕੀ ਰੀਤ ਦੱਸੀ ਹੈ ਬਹੁਤ ਵਾਰੀ, ਬ੍ਰਾਹਮਣਵਾਦੀ ਰੀਤ, ਯਾਨੀ ਕਿ ਉਹ ਬ੍ਰਾਹਮਣਾਂ ਦੀ ਗੱਲ ਜਿਹੜੇ ਧਰਮ ਦੇ ਨਾਂ ਤੇ ਗੁੰਮਰਾਹ ਕਰਦੇ ਸੀ, ਬਰਾਦਰੀ ਦਾ ਭਾਵਨਾ ਸਮਝ ਲਿਓ ਕਿਤੇ ਧਰਮ ਦੇ, ਤੇ ਜਿਹੜੇ ਧਰਮ ਦੇ ਨਾਂ ਤੇ ਅੱਜ ਗੁੰਮਰਾਹ ਕਰਦੇ ਐ, ਉਹਨਾਂ ਨੂੰ ਮੈਂ ਕੀ ਕਹਿੰਦਾ ਹੁੰਦਾ ਹਾਂ, ਬਰਾਦਰੀ ਦਾ ਭਾਵ ਨਹੀਂ, ਅੰਤਰ ਭਾਵ ਸਮਝਿਓ। ਅੱਜ ਬਥੇਰੇ ਕਸ਼ਹਿਰਾ ਧਾਰੀ ਤੇ ਕੇਸਾ ਧਾਰੀ ਬਾਹਮਣ ਹੈ ਜੋ ਕਿ ਧਰਮ ਦੀ ਆੜ ਦੇ ਵਿੱਚ ਲੋਕਾਂ ਨਾਲ ਠੱਗੀਆਂ ਮਾਰਦੇ ਐ। ਬੋਲੋ ਸਤਨਾਮ। ਅੱਜ ਦੇ ਡੇਰੇਦਾਰਾਂ ਨੂੰ ਮੈਂ ਕੀ ਕਹਿੰਦਾ ਹੁੰਦਾ ਵੀ ਇਹ ਕਸ਼ਹਿਰਾ ਧਾਰੀ ਤੇ ਕੇਸਾ ਧਾਰੀ ਬਾਹਮਣ ਹੈ। ਕਹਿੰਦੇ ਐਂ ਕਾਹਤੇ ਕਹਿੰਦੇ ਹੋ? ਮੈਂ ਕਹਿੰਦਾ ਦੀ ਦਿੱਖ ਤਾਂ ਸਿੱਖਾਂ ਵਾਲੀ ਆ, ਅਕਲ ਇਹਨਾਂ ਦੀ ਬਾਹਮਣਾਂ ਵਾਲੀ ਹੋਈ ਹੈ। ਬੋਲੋ ਸਤਨਾਮ। ਇਹਨਾਂ ਦੀ ਅਕਲ ਬਾਹਮਣਾਂ ਵਾਲੀ ਹੈ, ਦਿੱਖ ਸਿੱਖਾਂ ਵਾਲੀ ਹੈ। ਦਿੱਖ ਸਿੱਖਾਂ ਵਾਲੀ ਬਣਾ ਲੈਣੀ ਕਾਫੀ ਨਹੀਂ, ਅਕਲ ਤਾਂ ਛੱਡੀ ਨਹੀਂ ਬਾਹਮਣਾਂ ਵਾਲੀ। ਅਕਲ ਗੁਰਮਤਿ ਗੁਰੂ ਦੀ ਅਕਲ ਤਾਂ ਲਈ ਨਹੀਂ। ਅਕਲ ਲਓ ਫਿਰ ਗੁਰੂ ਤੋਂ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀ, ਅਕਲੀ ਕੀਚੈ ਦਾਨ। ਅਕਲ ਲਓ ਫਿਰ ਗੁਰੂ ਤੋਂ, ਅਕਲ ਤਾਂ ਲਈ ਨਹੀਂ, ਅਕਲ ਤਾਂ ਛੱਡੀ ਨਹੀਂ। ਉਹ ਦਿੱਖ ਬਣ ਗਈ ਸਿੱਖਾਂ ਵਾਲੀ ਤਾਂ ਕੀ ਹੋ ਗਿਆ? ਤੇ ਫਿਰ ਕੀ ਹੁੰਦਾ ਸੀ, ਪਹਿਲਾਂ 21 ਰੁਪਏ ਕਹਿੰਦਾ ਹੁੰਦਾ ਸੀ ਬ੍ਰਾਹਮਣ ਵੀ ਮੈਨੂੰ ਦੇ ਜਾਓ, ਮੈਂ ਤੁਹਾਡੇ ਨਾਂ ਤੇ ਗਾਇਤਰੀ ਮੰਤਰ ਦਾ ਚਲੀਸਾ ਕਰ ਦੂੰਗਾ, ਗਾਇਤਰੀ ਮੰਤਰ ਦਾ ਚਲੀਸਾ, ਤੇ ਬਸ ਬੇੜਾ ਪਾਰ। 21 ਰੁਪਏ ਉਸ ਸਮੇਂ ਦੇ ਉਦੋਂ 21 ਰੁਪਏ ਬਹੁਤ ਹੁੰਦੇ ਸੀ, 21 ਰੁਪਏ। ਤੇ ਅੱਜ ਦੇ ਕਸ਼ਹਿਰਾ ਧਾਰੀ ਬਾਹਮਣ ਕੀ ਕਹਿੰਦੇ ਐ? ਉਹ ਕਹਿੰਦਾ 21 ਰੁਪਏ ਜਮ੍ਹਾਂ ਕਰਾ ਜਾਓ, ਗਾਇਤਰੀ ਮੰਤਰ ਦਾ ਚਲੀਸਾ ਕਰ ਦੂੰ। ਅੱਜ ਦੇ ਕਸ਼ਹਿਰਾ ਧਾਰੀ ਬਾਹਮਣ ਕਹਿੰਦੇ ਸਾਡੇ ਕੋਲੇ 5100 ਜਮ੍ਹਾਂ ਕਰਾ ਦਿਓ, ਤੁਹਾਡੇ ਨਾਂ ਤੇ ਅਖੰਡ ਪਾਠ ਕਰ ਦਿਆਂਗੇ। ਬੋਲੋ ਸਤਨਾਮ। ਕਸ਼ਹਿਰਾ ਧਾਰੀ ਬਾਹਮਣ ਹੁਣ 5100 ਲੈਂਦੇ ਐ। ਜਿਹੜਾ ਰੋਡਾ ਘੋਨਾ ਬਾਹਮਣ ਸੋ 21 ਰੁਪਏ ਲੈਂਦਾ ਹੁੰਦਾ ਸੀ ਗਾਇਤਰੀ ਮੰਤਰ ਦੇ ਚਲੀਸੇ ਦੇ, ਤੇ ਅੱਜ ਦੇ ਅਖੰਡ ਪਾਠ ਦੇ 5100 ਜਮ੍ਹਾਂ ਕਰਾ ਲਈ ਚੱਕ ਜੀ। ਹੁਕਮਨਾਮਾ ਕਹਿੰਦੇ ਰਜਿਸਟਰੀ 'ਚ ਭੇਜ ਦਿਆਂਗੇ ਘਰੇ ਤੁਹਾਨੂੰ, ਉਹ ਰਜਿਸਟਰੀ ਆ ਜੂਗੀ ਘਰੇ। ਕੀ ਮਖੌਲ ਬਣਾਇਆ ਸਿੱਖੀ ਦਾ ਇਹਨਾਂ ਨੇ, ਮਖੌਲ। ਤੇ ਮੈਂ ਸ਼੍ਰੋਮਣੀ ਕਮੇਟੀ ਵਾਲਿਆਂ ਤੋਂ ਵੀ ਜਵਾਬ ਮੰਗਦਾ ਹੁੰਦਾ ਵੀ ਕੀ ਸਿੱਖੀ ਹੈ ਇਹ, ਵੀ ਫਿਰ ਪਾਠਾਂ ਦੀਆਂ ਜਾਣੀ ਕਿ ਫੀਸਾਂ ਜਮ੍ਹਾਂ ਕਰਾਓ ਰਜਿਸਟਰੀ 'ਚ ਹੁਕਮਨਾਮੇ ਕਰ ਦਿਓ। ਬਾਬਿਆਂ ਤੋਂ ਵੀ ਮੰਗਿਆ ਜਵਾਬ ਦਿਓ ਬਾਬਿਓ ਜਵਾਬ, ਰੋਸ ਨਾ ਕੀਜੈ ਉੱਤਰ ਦੀਜੈ, ਔਖੇ ਹੋਣ ਦੀ ਲੋੜ ਨਹੀਂ, ਜਵਾਬ ਦਿਓ। ਬੋਲੋ ਸਤਨਾਮ। ਗਲਤ ਹੈ ਕਿ ਜਾਂ ਮੈਨੂੰ ਗਲਤ ਸਿੱਧ ਕਰ ਦਿਓ, ਮੈਂ ਮਾਫੀ ਮੰਗ ਲੂੰਗਾ, ਮੈਂ ਮਾਫੀ ਮੰਗ ਲੂੰਗਾ। ਰੋਸ ਨਾ ਕੀਜੈ ਉੱਤਰ ਦੀਜੈ, ਜਵਾਬ ਮੰਗਦਾ ਮੈਂ 8 ਸਾਲ ਹੋ ਗਏ ਜਵਾਬ ਮੰਗਦੇ ਨੂੰ, ਸ਼੍ਰੋਮਣੀ ਕਮੇਟੀ ਵਾਲਿਆਂ ਤੋਂ ਵੀ, ਡੇਰੇਦਾਰ ਬਾਬਿਆਂ ਤੋਂ ਵੀ 8 ਸਾਲ ਹੋ ਗਏ ਜਵਾਬ ਮੰਗਦੇ ਨੂੰ। ਜਵਾਬ ਉੱਤਰ ਦਿਓ, ਉੱਤਰ ਦਿਓ, ਕਿਉਂਕਿ ਗੁਰਮਤਿ ਦੇ ਵਿੱਚ ਇਹ ਨਹੀਂ ਵੀ ਕੋਈ ਵੱਡਾ ਕੋਈ ਛੋਟਾ ਹੈ, ਨਹੀਂ।